ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਜਿਹੜੀ ਇੱਕ ਮੰਦਭਾਗੀ khabar ਆ, ਉਹ ਬਠਿੰਡਾ ਦੇ ਪਿੰਡ ਜੀਵਨ ਵਾਲਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਬੱਸ ਜਿਹੜੀ ਹੈ ਸਵਾਰੀਆਂ ਦੇ ਨਾਲ ਭਰੀ ਹੋਈ ਸੀ, ਤਕਰੀਬਨ 50 ਸਵਾਰੀਆਂ ਦੱਸੀ ਜਾ ਰਹੀਆਂ ਕਿ ਬੱਸ ਦੇ ਵਿੱਚ ਸਵਾਰ ਸਨ। ਤਾਂ ਜਦੋਂ ਇੱਕ ਪੁਲ ਦੇ ਉੱਪਰੋਂ ਜਦੋਂ ਲੰਘਿਆ ਜਾਂਦਾ ਹੈ, ਜਦੋਂ ਬੱਸ ਲੰਘਦੀ ਹੈ ਤਾਂ ਅਚਾਨਕ ਜਿਹੜੀ ਆ ਉਹ ਡਰੇਨ ਜਿਹੜੀ ਹੈ ਉਹਦੇ ਵਿੱਚ ਡਿੱਗ ਪੈਂਦੀ ਹੈ, ਜਿਹਦੇ ਕਾਰਨ ਵੱਡਾ ਜਿਹੜਾ ਨੁਕਸਾਨ ਉਹ ਹੋਇਆ ਹੈ। ਦਰਅਸਲ ਹੋਇਆ ਇਸ ਤਰ੍ਹਾਂ ਕਿ ਬਾਰਿਸ਼ ਪੈ ਰਹੀ ਸੀ ਤਾਂ ਬੱਸ ਦੇ ਅੱਗੇ ਜਿਹੜੇ ਵਾਈਪਰ ਸੀਗੇ ਉਹ ਨਹੀਂ ਹੋਣ ਦੇ ਕਾਰਨ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਗਈ ਸੀ, ਤਾਂ ਡਰਾਈਵਰ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਤਾਂ ਅੱਗੋਂ ਇੱਕ ਜਿਹੜਾ ਟਰੱਕ ਸੀ ਉਹ ਆ ਰਿਹਾ ਸੀ, ਤਾਂ ਉਸਨੇ ਸਭ ਤੋਂ ਪਹਿਲਾਂ ਤਾਂ ਬੱਸ ਨੂੰ ਫੇਟ ਮਾਰੀ ਹੈ, ਤਾਂ ਉਸ ਤੋਂ ਪਹਿਲਾਂ ਫਰੰਟ ਤੋਂ ਫੇਟ ਮਾਰੀ ਹੈ, ਉਸ ਤੋਂ ਬਾਅਦ ਬਾਅਦ ਚੋਂ ਬੈਕ ਸਾਈਡ ਤੋਂ ਜਾ ਕੇ ਫੇਟ ਵੱਜੀ ਹੈ। ਤਾਂ ਪੁਲ ਦੇ ਹੇਠਾਂ ਜਾ ਕੇ ਜਦੋਂ ਬੱਸ ਡਿੱਗਦੀ ਹੈ ਤਾਂ ਬੱਸ ਦੇ ਵਿੱਚ ਅਚਾਨਕ ਜਿਹੜਾ ਉਹ ਚੀਕ ਚਿਹਾੜਾ ਮੱਚ ਜਾਂਦਾ ਆ। ਤਾਂ ਜਿਹੜੀਆਂ ਸਵਾਰੀਆਂ ਸਨ ਉਹਨਾਂ ਨੂੰ ਜਿਹੜਾ ਸ਼ੀਸ਼ੇ ਭੰਨ ਕੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ ਆ। ਤਾਂ ਇਹਦੇ ਵਿੱਚ ਜਿਹੜੇ 8 ਲੋਕਾਂ ਦੀ ਜਿਹੜੀ ਆ ਉਹ ਮੌਤ ਹੋਈ ਹੈ। ਤੁਹਾਨੂੰ ਦੱਸ ਦਈਏ ਉਹਦੇ ਵਿੱਚ ਇੱਕ ਡਰਾਈਵਰ, ਇੱਕ ਬੱਚਾ ਆ, ਦੋ ਔਰਤਾਂ ਸਮੇਤ 8 ਲੋਕਾਂ ਦੀ ਜਿਹੜੀ ਇਹਦੇ ਵਿੱਚ ਮੌਤ ਹੋਈ ਹੈ। ਔਰ ਇਸ ਮੌਤ ਦੇ ਕਾਰਨ ਜਿਹੜਾ ਆ ਪ੍ਰਧਾਨ ਮੰਤਰੀ modi ਵੱਲੋਂ ਵੀ ਜਿਹੜਾ ਦੁੱਖ ਪ੍ਰਗਟ ਕੀਤਾ ਗਿਆ। ਤਾਂ ਮਰਨ ਵਾਲਿਆਂ ਨੂੰ 2-2 ਲੱਖ ਰੁਪਈਆ ਔਰ ਜਿਹੜੇ ਲੋਕ ਜ਼ਖਮੀ ਹਨ ਉਹਨਾਂ ਨੂੰ 50-50 ਹਜ਼ਾਰ ਰੁਪਈਆ ਦੇਣ ਦੀ ਜਿਹੜੀ ਆ ਉਹ ਗੱਲ ਪ੍ਰਧਾਨ ਮੰਤਰੀ modi ਵੱਲੋਂ ਵੀ ਕੀਤੀ ਗਈ ਹੈ। ਤਾਂ ਫਿਲਹਾਲ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ ਕਿ ਆਖਰਕਾਰ ਕੀ ਵਜ੍ਹਾ ਰਹੀ ਹੋਏਗੀ। ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel. ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.